ਕਰਦੇ ਕਿ ਬੀ ਆਹਾਂ ਬਹੁਤ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਤਬਾਈ ਦੇ ਕਗਾਰ ਤੇ ਐ ਹਰ ਬੰਨੇ ਹਾਹਾਕਾਰ ਮਚਿਆ ਘਰ-ਬਾਰ ਡੁੱਬ ਗਏ ਲੋਕ ਬਰਬਾਦ ਹੋ ਗਏ ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰ ਰਹੀਆਂ ਉਹਨਾਂ ਤੇ ਡਿਕਾ ਡਾਰੀਆਂ ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ ਵੀਡੀਓ ਨਾਲੇ ਡੀਸੀ ਨਾਲੇ ਕੱਲ ਸੰਤ ਬਾਬਾ ਸੁਖਦੇਸ਼ ਤੇ ਪੁੱਛਣ ਦੀ ਗੱਲ ਹੋਈ ਸੀਗੀ ਅੱਜ ਰਾਜਸਥਾਨ ਤੋਂ ਗੰਗਾ ਨਗਰ ਤੋਂ ਗੋਲੂਵਾਲ ਤੋਂ ਪੀਲੀ ਬੰਗਾ ਤੋਂ ਹਨੂਮਾਨਗੜ੍ਹ ਤੋਂ ਬੁਗਲੇ ਵਾਲੀ ਤੋਂ ਬਾਬਾ ਗਗਨਦੇਵ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ ਕਮਾਲ ਦੀ ਗੱਲ ਦੇਖੋ ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਹੈ ਬੇਗੇ ਲੰਗਰ ਨਹੀਂ ਲੈ ਕੇ ਜਾਣਾ ਲੰਗਰ ਰਸਤਾ ਰੁਕੀ ਗਿਆ ਲੋਕ ਉੱਥੋਂ ਭੁੱਖੇ ਤੇ ਆਏ ਪਰੇਸ਼ਾਨ ਬੈਠੇ ਆ ਸਿਰਫ ਸਰਕਾਰਾਂ ਬਦਨਾਮ ਹੋਣ ਦੀਆਂ ਕੋਈ ਸਰਕਾਰ ਕੁਝ ਨਹੀਂ ਕਰਨੀਆਂ ਕਮਾਲ ਦੀ ਗੱਲ ਹੈ ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ ਜੇ ਮੈਂ ਕਹਿੰਦਾ ਜੇ ਗੁਜਰਾਤ ਕੁੱਤੇ ਵੀ ਮਰ ਜਨ ਕੁੱਤੇ ਮਰ ਜਾਨਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਚੋਪਰ ਲਾ ਕੇ ਹੈਲੀਕਾਪਟਰ ਲਾ ਕੇ ਪਹੁੰਚ ਜਾਂਦੇ ਵੀ ਗੁਜਰਾਤ ਚ ਕੁੱਤੇ ਮਰ ਗਏ ਪਰ ਪੰਜਾਬ ਦੇ ਹਾਲਾਤ ਦੇਖੋ ਕਿੰਦੇ ਹਾਲਾਤ ਹੈ ਪੰਜਾਬ ਦੇ ਸੈਂਟਰ ਸਰਕਾਰ ਬੋਲੀ ਨਹੀਂ ਗਈ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀਆਂ ਗ੍ਰਹਿ ਮੰਤਰੀਆਂ ਕੋਈ ਫੋਨ ਚ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ ਸਿਰਫ ਜਿਹੜੇ ਸਿੱਖ ਲੀਡਰ ਹੈ ਜਿਹੜੇ ਭਾਜਪਾ ਚ ਮੈਂ ਸਿੱਖ ਲੀਡਰ ਨਹੀਂ ਜਿਹੜਾ ਸੰਘੇ ਲੀਡਰ ਹੈ ਉਹ ਬਿਆਨ ਦਿੰਦੇ ਨੇ ਨਰਿੰਦਰ ਮੋਦੀ ਬੜਾ ਕੁਛ ਪੰਜਾਬ ਬਾਰੇ ਸੋਚਦੇ ਨੇ ਸਿੱਖਾਂ ਬਾਰੇ ਸੋਚਦੇ ਆ ਇਹ ਹਾਲਾਤ ਤੁਹਾਡੇ ਸਾਹਮਣੇ ਆ ਹੁਣ ਸੇਟ ਦੀ ਗੱਲ ਲੈ ਲਈਏ ਭਗਵੰਤ ਮਾਨ ਸਰਕਾਰ ਦੀ ਗੱਲ ਲੈ ਲਈਏ ਲੰਗਰਾਂ ਨੂੰ ਤਾਂ ਰੋਕਿਆ ਜੇ ਆਪ ਲੋਣਾ ਨਹੀਂਗਾ ਕਿ ਜਥੇ ਦੇ ਲਾਉਣ ਦੇਣਾ ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ ਪੰਜਾਬ ਪੰਜਾਬ ਦੇ ਕੰਮ ਆਊਗਾ ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ ਅੱਜ ਪੰਜਾਬ ਦੇ ਕੰਮ ਕੋਣ ਆ ਰਿਹਾ ਹੈ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਪੰਜਾਬ ਨੂੰ ਸੰਭਰੀ ਹੈ ਅਕਾਲੀ ਦਲ ਪੰਜਾਬ ਨੂੰ ਸੰਭਰ ਰਿਹਾ ਹੈ ਸੁਖਬੀਰ ਸਿੰਘ ਬਾਦਲਵੰਗ 10 ਦਰ ਲੱਖ ਰੁਪਏ ਵੰਡ ਰਿਹਾ ਹੈ ਬਾਕੀ ਜਿਹਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ ਗੁਰਦਵਾਰਾ ਕਮੇਟੀਆਂ ਲੱਗੀਆਂ ਹੋਈਆਂ ਪਰ ਪੰਜਾਬ ਸਰਕਾਰ ਅਜੇ ਢੇਡਾ ਰਹੀ ਹੈ ਦੇਖੋ ਪੁਲਸ ਖੜੀ ਕਰ ਰੱਖੀ ਆ ਉਹ ਗੱਡੀਆਂ ਦੇ ਕਾਫਲੇ ਲੱਗੇ ਆ ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੱਗਿਆ ਦੇਣਾ ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ ਅਸੀਂ ਕੇਰੇ ਰਸਤਨ ਵੱਲੋਂ ਇੱਕ ਪਰਚੇ ਕਰੋ 10 ਪਰਚੇ ਦਰਜ ਕਰੋ ਅਸੀਂ ਲੰਗਰ ਲੈ ਕੇ ਪਹੁੰਚਾਂਗੇ ਪੰਜਾਬ ਇੱਕ ਵੀ ਹੁੰਦਾ ਭੁੱਖਾ ਤਿਆ ਰਾਤ ਨਹੀਂ ਸੌਂਗਾ ਅੱਜ ਅਸੀਂ ਸੋਨਹਾਰ ਜੈ ਜੀ ਅਕਾਲ ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਕੁੱਝੀਆਂ ਚਾਲਾਂ ਤੋਂ ਬਾਅਦ ਜਾਵੇ ਜਿਹੜੇ ਰਾਜਸਥਾਨ ਨੂੰ ਬਦਨਾਮ ਕਰਦੇ ਸੀ ਨਾ ਕੱਲ ਢਾਲੀਵਾਲ ਵਰਗੇ ਵੀ ਰਾਜਸਥਾਨ ਪਾਣੀ ਹੁਣ ਇਹ ਬਣਾ ਕਰ ਰਿਹਾ ਅਸੀਂ ਰਾਜਸਥਾਨ ਤੋਂ ਅੱਜ ਵੀ ਕਹਿ ਰਹੇ ਹਾਂ ਅਸੀਂ ਲਾਈਵ ਕਹਿ ਰਹੇ ਹਾਂ ਜੇ ਤੁਸੀਂ ਰਾਜਸਥਾਨ ਪਾਣੀ ਛੱਡਦੇ ਅੱਜ ਪੰਜਾਬ ਨਾਲ ਡੁੱਬਦਾ ਆ ਕੇ ਤੁਹਾਡੀ ਬੇਈਮਾਨੀ ਕਰਕੇ ਤੁਹਾਡੀਆਂ ਗਲਤ ਨੀਤੀਆਂ ਕਰਕੇ ਪੰਜਾਬ ਡੁੱਬਿਆ ਸੈਂਟਰ ਤੇ ਸਟੇਟ ਨੇ ਰਲ ਕੇ ਪੰਜਾਬ ਦਾ ਬੇੜਾਗਰ ਕੀਤਾ ਅੱਜ ਫਿਰ ਕਹਿ ਰਹੇ ਹਾਂ ਅਸੀਂ ਸਾਰੇ ਤੁਹਾਨੂੰ ਬੜੀ ਵੱਡੀ ਦਿੱਕਤ ਆਊਗੀ ਆਜੋ ਨਾਲ ਪਾ ਚੱਲਦੇ ਥਾਣੇਦਾਰ ਸਭ ਕੋਲ ਕੀ ਕਹਿੰਦੇ ਥਾਣੇਦਾਰ ਸਾਹਿਬ ਆਜੋ ਨਾਲੇ ਤਾਂ ਗੰਗਰ ਦਾ ਇੰਚਾਰਜ ਸਾਡੀ ਦੁਕਾਨ ਤੋਂ ਲਾਓ ਲੰਗਰ ਕੇ ਇੰਚਾਰਜ ਨਹੀਂ ਆਇਆ ਬਾਈ ਜੀ ਖੋਈਏ ਗੱਲ ਕੋਈ ਨਹੀਂ ਮੇਰੇ ਨਾਲ ਤੁਸੀਂ ਨਾ ਐਂ ਕਰੋ ਬਾਬਾ ਜੀ ਮੈਂ ਆਪਾਂ ਚਲੋ ਇਨਸਾਨੀਅਤ ਦੇ ਨਾਤੇ ਛੋਟਾ ਵੀ ਖਲੇਗਾ ਨਾ ਛੋਟਾ ਹੈਗੇ ਆ ਹੈਗੇ ਆ ਇੱਕਰ ਦਾ ਲੈ ਜਾਓ ਰਾਸ਼ਨ ਤੇ ਰੱਖ ਬਸ ਸਾਡੀ ਦੋ ਜਿਹੜਾ ਕੱਢੋ ਕੋ ਦੋ ਚਾਰ ਸੰਗਤ ਤੇ ਜੋੜੀ ਸਾਡੀਆਂ ਜੀ ਅੱਗੇ ਏ ਇਹ ਬਲਵੀਰ ਸਿੰਘ ਜੀ ਆ ਚਲੋ ਲਓ ਗੱਡੀ ਆਪਣੀਆਂ ਜੀ ਅੱਗੇ ਚਲੋ ਘੇਰਾ ਕਰੋ ਜੀ ਐਂ ਨਾ ਕਰੋ ਹੁਣ ਅਸੀਂ ਹਮੇਸ਼ਾ ਕਰ ਰਹੇ ਆਂ ਵੀ ਸੇਵਾ ਸਾਡਾ ਹੱਕ ਹੈ ਤੋਂ ਇੱਕ ਇੱਕ ਬਾਕੀ ਗੱਲਾਂ ਬਾਤ ਕਰਦੇ ਗੱਡੀਆਂ ਆ ਰੀਆਂ ਆਂ ਪਰ ਇੱਕਨ ਲੈ ਕੇ ਚਲਦੀਆਂ ਅੱਗੇ ਫਿਰ ਵੇਖਦੇ ਆਂ ਲਓ ਗੱਡੀ ਵੀਰੇ ਗੱਡੀਆਂ ਤੋਂ ਸਾਰੇ